ਕਹਿੰਦੇ ਵੀ ਸਿੰਘ ਸਜੋ, ਕਲਗੀਧਰ ਪਾਤਸ਼ਾਹ ਦੀਆਂ ਧੀਆਂ ਬਣੋ, ਪੁੱਤ ਬਣੋ। ਸਾਧ ਸੰਗਤ, ਦੱਸਿਆ ਹੈ ਕਿ ਸਾਰਾ ਪੰਡਾਲ ਹੀ ਉੱਠ ਕੇ ਕਹਿੰਦੇ ਅਸੀਂ ਸਾਰਿਆਂ ਨੇ ਅੰਮ੍ਰਿਤ ਛਕਣਾ ਹੈ। ਸਾਰੇ ਪੰਡਾਲ ਦੇ ਵਿੱਚ ਬੈਠੀ ਸੰਗਤ ਜਕਾਰੇ ਲਾਉਣ ਲੱਗ ਗਈ, ਸਾਡਾ ਵੀ ਨਾਂ ਲਿਖੋ ਜੀ, ਸਾਡਾ ਵੀ ਨਾਂ ਲਿਖੋ। ਹਜ਼ਾਰਾਂ ਦੀ ਗਿਣਤੀ ਵਿੱਚ ਅੰਮ੍ਰਿਤ ਸੰਚਾਰ ਹੋਇਆ। ਫਿਰ ਪੁੱਛਿਆ, ਮਹਾਂਪੁਰਸ਼ੋ, ਅਸੀਂ ਵੀ ਤਾਂ ਅੰਮ੍ਰਿਤ ਛਕਣ ਲਈ ਪ੍ਰੇਰਦੇ ਹਾਂ, ਸਾਡੇ ਆਖੇ ਮਹੀਨੇ ਵਿੱਚ 5-7 ਸਰੀਰ ਤਿਆਰ ਹੋ, ਤੁਸੀਂ ਇੱਕ ਧਾਰਨਾ ਹੀ ਪੜ੍ਹੀ ਤੇ ਹਜ਼ਾਰਾਂ ਸਿੰਘ ਸਜ ਗਏ, ਵੀ ਇਹ ਗੱਲ ਕੀ ਹੈ? ਉਹ ਕਹਿੰਦੇ ਜੀ ਕਿਰਪਾ ਹੈ। ਬਾਬਾ ਅਤਰ ਸਿੰਘ ਜੀ ਮਹਾਰਾਜ ਆਪਦੇ ਦਾੜੇ ਵੱਲ ਹੱਥ ਕਰਕੇ ਕਹਿੰਦੇ ਆਹ ਕਿਰਪਾ ਤਾਂ ਅਤਰ ਸਿੰਘ ਦੇ ਦਾੜੇ ਦੀ ਹੋਈ ਹੈ। ਸੁਣੀ ਚੱਲਿਓ। ਉਹ ਕਹਿੰਦੇ ਜੀ ਦਾੜਾ ਤਾਂ ਸਾਡੇ ਵੀ ਹੈ। ਬਾਬਾ ਅਤਰ ਸਿੰਘ ਜੀ ਕਹਿਣ ਲੱਗੇ, ਕਹਿੰਦੇ ਜਿਸ ਦਿਨ ਤੋਂ ਅਤਰ ਸਿੰਘ ਦੇ ਮੁਖ ਤੇ ਦਾੜਾ ਆਇਆ ਉਹ ਦਿਨ ਤੋਂ ਲੈ ਕੇ ਅੱਜ ਤੱਕ ਆਹ ਦਿਨ ਆ ਗਿਆ, ਅਤਰ ਸਿੰਘ ਨੇ ਕਦੇ ਵੀ ਆਪਣੇ ਦਾੜੇ ਨੂੰ ਝੂਠਾ ਹੱਥ ਨਹੀਂ ਲੱਗਣ ਦਿੱਤਾ। ਕਹਿੰਦੇ ਬਾਬਾ ਅਤਰ ਸਿੰਘ ਜੀ ਕਹਿੰਦੇ ਮੈਂ ਇਸ ਦਾੜੇ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਦਾੜਾ ਸਮਝ ਕੇ ਸਾਂਭ ਕੇ ਰੱਖਿਆ। ਇਹ ਮੇਰੇ ਬਾਜਾਂ ਵਾਲੇ ਮਾਹੀ ਦਾ ਦਾੜਾ ਹੈ। ਆਹ ਦਾੜਾ ਮੇਰਾ ਨਹੀਂ, ਮੇਰੇ ਬਾਜਾਂ ਵਾਲੇ ਮਾਹੀ ਦਾ ਹੈ। ਕਦੇ ਝੂਠੇ ਹੱਥ ਨਹੀਂ ਲੱਗਣ ਦਿੱਤੇ। ਆਪਾਂ ਖਾ ਕੇ ਰੋਟੀ ਪਾਣੀ ਐ ਹੱਥ ਫੇਰ ਲਈਦਾ। ਕਹਿੰਦੇ ਇੰਨੀ ਕੁ ਕਿਰਪਾ ਤਾਂ ਦਾੜੇ ਵਿੱਚੋਂ ਹੀ ਹੋ ਜਾਂਦੀ ਹੈ। ਕਲਗੀਧਰ ਪਾਤਸ਼ਾਹ ਦੀ ਐਡੀ ਕਿਰਪਾ, ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਤਾ ਜੀ ਉਹਨਾਂ ਨੇ। ਤੇ ਅੱਜ ਤੱਕ ਜਿਹੜੇ ਉਹਨਾਂ ਦੇ ਜੋੜੇ ਹੋਏ ਆ ਨਾ, ਉਹਨਾਂ ਦੀਆਂ ਪੀੜ੍ਹੀਆਂ ਵੀ ਜੁੜੀਆਂ ਬੈਠੀਆਂ। ਆਖੋ ਸਤਿਨਾਮ। ਜਿਹੜੇ ਉਹਨਾਂ ਨੇ ਪ੍ਰੇਰੇ ਸੀ ਨਾ, ਉਹਨਾਂ ਦੀਆਂ ਪੀੜ੍ਹੀਆਂ ਹੋ ਗਈਆਂ, ਜੁੜੀਆਂ ਹੋਈਆਂ ਨੇ। ਜਿਵੇਂ ਕਲਗੀਧਰ ਪਾਤਸ਼ਾਹ ਨੇ ਆਖਿਆ ਸੀ ਨਾ ਸੈਦੇ ਮਲਾਹ ਨੂੰ, ਜਦੋਂ ਸੱਚੇ ਪਾਤਸ਼ਾਹ ਪਹੁੰਚ ਗਏ ਸਤਲੁਜ ਦਰਿਆ ਤੇ, ਤੇ ਜਾ ਕੇ ਪੁਕਾਰ ਤਾਂ ਸੁਣੀ ਸੀ ਸੈਦੇ ਮਲਾਹ ਦੀ।
ਕਿਵੇਂ ਅਰਦਾਸਾਂ ਕਰਦਾ ਸੀ। ਘਰ ਵਿੱਚ ਅੰਤਾਂ ਦੀ ਗਰੀਬੀ ਹੈ, ਪਰ ਅੰਦਰ ਬੜਾ ਅਮੀਰ ਹੈ। ਬਾਹਰੋਂ ਕੰਗਾਲ ਦਿਸਦਾ ਹੈ, ਪਰ ਅੰਦਰੋਂ ਬਹਾਲ ਹੈ। ਕਿੰਨਾ ਪ੍ਰੇਮ ਰੰਗ ਵਿੱਚ ਰੰਗਿਆ। ਜਦੋਂ ਸੰਗਤ ਨੂੰ ਪਾਰ ਲਾਉਂਦਾ ਸੀ ਨਾ ਕਿਸ਼ਤੀ 'ਚ ਬਿਠਾ ਕੇ, ਤੇ ਤਰਲੇ ਹੀ ਕਰਦਾ ਸੀ ਕਿ ਕਲਗੀਧਰ ਪਾਤਸ਼ਾਹ ਨੂੰ ਸੁਨੇਹਾ ਦੇ ਦਿਓ ਜਾ ਕੇ ਕਿ ਤੁਹਾਡਾ ਇੱਕ ਗਰੀਬ ਸਿੱਖ ਤੁਹਾਨੂੰ ਬਹੁਤ ਯਾਦ ਕਰਦਾ ਹੈ, ਬਹੁਤ ਯਾਦ ਕਰਦਾ ਹੈ। ਜਾ ਨਹੀਂ ਸੀ ਸਕਦਾ, ਕਿਉਂਕਿ ਮਸਾਂ ਕਦੇ ਕੋਈ ਆਉਂਦਾ ਸੀ ਉਹਦੀ ਕਿਸ਼ਤੀ 'ਚ ਤੇ ਉਹਦਾ ਘਰ ਚੱਲਦਾ ਸੀ, ਰੋਟੀ ਚੱਲਦੀ ਸੀ। ਜੇ ਇੱਕ ਵੀ ਦਿਹਾੜੀ ਭੰਨਦਾ ਸੀ ਤੇ ਘਰੇ ਰੋਟੀ ਨਹੀਂ ਸੀ ਪੱਕਦੀ। ਜਾ ਨਹੀਂ ਸੀ ਸਕਦਾ, ਪਰ ਪਤਾ ਸੀ ਵੀ ਬਾਜਾਂ ਵਾਲੇ ਸਤਿਗੁਰੂ ਜ਼ਰੂਰ ਆ ਸਕਦੇ ਆ। ਆਖੋ ਸਤਿਨਾਮ।
ਵਾਹਿਗੁਰੂ।
ਅੱਜ ਵੀ ਆਉਂਦੇ ਆ ਭਾਈ, ਪਿਆਰ ਵਾਲੀਆਂ ਰੂਹਾਂ ਨੂੰ ਅੱਜ ਵੀ ਦਰਸ਼ਨ ਹੁੰਦੇ ਆ। ਰੱਬ ਤਾਂ ਪਹਿਲਾਂ ਵੀ ਸੀ, ਅੱਜ ਵੀ ਹੈ ਤੇ ਗਾਂਹ ਨੂੰ ਵੀ ਰਹੂਗਾ। ਉਹਨੂੰ ਪ੍ਰੇਮ ਕਰਨ ਵਾਲੇ ਪਹਿਲਾਂ ਵੀ ਸੀ, ਅੱਜ ਵੀ ਹੈ ਤੇ ਗਾਂਹ ਵੀ ਹੋਣਗੇ। ਆਦ ਸੱਚ ਜੁਗਾਦ ਸੱਚ, ਹੈ ਭੀ ਨਾਨਕ ਹੋਸੀ
ਜੁਗਾਦ ਸੱਚ, ਸੱਚ।
ਪ੍ਰਭ ਹੈ ਭੀ ਹੋਵਣਹਾਰ ਸਦਾ। ਫਿਰ ਇੱਕ ਦਿਨ ਕਲਗੀਆਂ ਵਾਲੇ ਪਾਤਸ਼ਾਹ ਆ ਗਏ ਜੀ। ਚੰਗੀਆਂ ਚੰਗੀਆਂ ਬੇੜੀਆਂ, ਮਲਾਹ ਹੱਥ ਜੋੜੀ ਖੜੇ, ਮਹਾਰਾਜ ਆਓ ਇੱਧਰ ਆਓ ਇੱਧਰ ਆਓ। ਤੇ ਕਲਗੀਆਂ ਵਾਲੇ ਪਾਤਸ਼ਾਹ ਕਿਤੇ ਪਹੁੰਚ ਗਏ? ਜਿੱਥੇ ਦੂਰ ਖਲੋਤਾ ਹੈ ਸੈਦਾ ਮਲਾਹ ਆਪਣੀ ਬੇੜੀ ਲੈ ਕੇ। ਮਹਾਰਾਜ ਕੋਲ ਜਾ ਕੇ ਕਹਿੰਦੇ, ਸੈਦਿਆ ਖੋਲ ਬਈ ਬੇਟਾ ਰੱਸਾ, ਸਾਨੂੰ ਦਰਿਆ ਪਾਰ ਕਰਾ। ਇੰਨਾ ਬੈਰਾਗ ਆਇਆ, ਖੁਸ਼ੀ ਦੇ ਹੰਝੂ ਕਿ ਮਹਾਰਾਜ ਦੇ ਚਰਨਾਂ ਨੂੰ ਗਲਵੱਕੜੀ ਪਾ ਲਈ। ਸੱਚੇ ਪਾਤਸ਼ਾਹ, ਮੈਂ ਸੁਣਿਆ ਸੀ ਤੁਸੀਂ ਗਰੀਬ ਨਵਾਜ ਹੋ, ਪਰ ਅੱਜ ਅੱਖੀਂ ਵੇਖ ਲਿਆ। ਜੈਸਾ ਸਤਿਗੁਰੂ ਤੈਸੋ ਹੀ ਵਿਛੜਿਆ ਹਰ ਦਰਗਹਿ ਕਾ, ਤੇਰਾ ਕਿਹੜਾ ਕਿਹੜਾ ਸ਼ੁਕਰ ਮਨਾ। ਸੱਚੇ ਪਾਤਸ਼ਾਹ, ਉਹ ਤੇਰਾ ਕਿਹੜਾ ਕਿਹੜਾ ਸ਼ੁਕਰ ਮਨਾ।